ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਆਪਾਂ ਬਹੁਤ ਟਾਈਮ ਬਾਅਦ ਬਾਈ ਵੀਡੀਓ ਲੈ ਕੇ ਆ ਰਹੇ ਹਾਂ ਤੇ ਅੱਜ ਬਾਈ ਆਪਾਂ ਵੀਡੀਓ ਲੈ ਕੇ ਆਏ ਹਾਂ ਵੀਰੇ ਰਾਮਪੁਰਾ ਪਸ਼ੂ ਮੰਡੀ ਦੀ। ਤਰੀਕ ਹੈਗੀ ਆ ਬਾਈ ਅੱਜ 1, ਪਹਿਲਾ ਮਹੀਨਾ ਬਾਈ, ਤੇ ਨਵੇਂ ਸਾਲ ਤੇ ਬਾਈ ਤੁਹਾਨੂੰ ਦਿਖਾਉਣੇ ਆ ਜਾਨਵਰ, ਕਿੰਨੇ ਕੁ ਜਾਨਵਰ ਪਹੁੰਚੇ ਆ। ਜਾਨਵਰ ਬਾਈ ਬਹੁਤ ਸੋਹਣੇ ਪਹੁੰਚੇ ਹੈਗੇ ਤੇ ਬਹੁਤ ਵਧੀਆ ਜਾਨਵਰ ਪਹੁੰਚੇ ਬਾਈ, ਦਿਖਾਉਣੇ ਆ ਤੁਹਾਨੂੰ ਤੇ ਲੈਣੇ ਆ ਬਾਈ ਤੋਂ ਡਿਟੇਲ। ਆਇਓ ਮਿੱਤਰੋ। ਬਈ ਆ ਪਹਿਲੇ ਨੰਬਰ ਤੇ ਵੀਰੇ ਤੁਹਾਨੂੰ ਬੂਰੀ ਮੱਝ ਦਿਖਾਉਣ ਲੱਗਿਆ ਵੀਰੇ। ਆ ਬਾਈ ਲੈ ਕੇ ਆਇਆ
2 ਲੱਖ ਰੁਪਏ ਕਰਦੇ ਆ ਜੀ। 1.90 ਦੀ ਲੈ ਜਾਓ।
ਆ ਦੇਖੋ ਵੀਰੇ, ਬਹੁਤ ਵੱਡੀ ਮੱਝ ਆ ਬਾਈ। ਆਡਰ ਕੁਆਲਿਟੀ ਚੈੱਕ ਕਰ ਲਓ ਮੱਝ ਦੀ। ਥਣ ਲੇਵੇ ਦੀ ਪੂਰੀ ਸਾਫ਼ ਆ ਵੀਰੇ ਮੱਝ। ਕੱਦ ਕਾਠ ਬਹੁਤ ਆ ਵੀਰੇ ਮੱਝ ਦਾ। ਕਿੱਥੋਂ ਆਏ ਹੋ ਵੀਰੇ?
ਸਰਸਾ ਜ਼ਿਲ੍ਹਾ ਜੀ, ਬਰੋਖਾ ਗਾਂਵ ਹੈ।
ਠੀਕ ਆ ਵੀਰੇ, ਹਰਿਆਣੇ ਚੋਂ ਆਈ ਆ ਮੱਝ?
ਹਾਂਜੀ, ਹਰਿਆਣਾ।
ਕਿੰਨਵੇਂ ਸੂਏ ਵੀਰੇ ਇਹ?
ਦੂਜੇ ਸੂਏ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਏ ਨੂੰ ਅੱਜ ਹੋ ਗਿਆ ਜੀ 7-8 ਦਿਨ।
ਤੇ ਮਗਰ ਕੀ ਆ ਵੀਰੇ?
ਮਗਰ ਕੱਟੀ ਹੈ ਜੀ।
ਠੀਕ ਆ, ਬੋਲਾ ਕਿੰਨਾ ਕੱਢਣਾ?
ਬੋਲਾ ਇਹਦਾ 14 ਕਿਲੋ ਕੱਢਿਆ ਜੀ, 17 ਕਿਲੋ ਦੁੱਧ ਹੁਣ ਤਿਆਰ ਹੈ।
17 ਕਿਲੋ ਦੁੱਧ ਤਿਆਰ। ਮਾੜਾ ਤੋਰਿਓ ਵੀਰੇ। ਦੇਖੋ ਵੀਰੇ, ਬਹੁਤ ਵੱਡੀ ਮੱਝ ਆ ਵੀਰੇ। ਦੇਖੋ ਵੀਰੇ, ਕੀ ਮੁੱਲ ਆ ਵੀਰੇ ਇਹਦਾ?
ਇਹਦਾ ਮੁੱਲ ਤਾਂ ਜੀ 2 ਲੱਖ ਰੁਪਏ ਕਰਦੇ ਆ।
ਠੀਕ ਆ ਵੀਰੇ, ਤੇ ਨੰਬਰ ਬੋਲ ਦਿਓ ਵੀਰੇ ਆਪਣਾ।
ਨੰਬਰ ਹੈ ਜੀ 6280605366।
ਠੀਕ ਆ ਵੀਰੇ।
ਦੂਜਾ ਨੰਬਰ ਹੈ 94660 91455।
ਠੀਕ ਆ ਵੀਰੇ, ਆਜੋ ਦੂਜੇ ਨੰਬਰ ਵਾਲੀ ਵੀ ਦੱਸ ਦਿਓ।
ਸਤਨਾਮ, ਫੜਾਈ ਓਏ ਖੋਲ ਕੇ।
ਦੇਖੋ ਬਾਈ, ਆਹ ਦੂਜੇ ਨੰਬਰ। ਦੇਖੋ ਵੀਰੇ, ਬਹੁਤ ਚੰਗੀ ਮੱਝ ਆ ਬਾਈ ਆ ਵੀ। ਆਡਰ ਕੁਆਲਿਟੀ ਬਾਈ ਇਹਦੀ ਵੀ ਚੈੱਕ ਕਰ ਲਓ ਬਾਈ, ਹਰਿਆਣੇ ਦੀਆਂ ਮੱਝਾਂ ਨੇ ਬਹੁਤ ਚੰਗੀਆਂ। ਦੇਖੋ, ਮੋੜ ਲੈ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ 5-6 ਦਿਨ ਹੋਏ ਜੀ, 6 ਦਿਨ ਹੋ ਗਏ।
ਠੀਕ ਹੈ, ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਕੱਟੀ ਹੈ ਜੀ।
ਕੱਟੀ ਹੋਈ ਆ ਬਾਈ ਇਹਦੇ ਮਗਰ ਵੀ। ਤੇ ਇਹਦਾ ਕੀ ਡਿਮਾਂਡ ਆ ਵੀਰੇ?
ਇਹਦੀ 1.70 ਹੈ ਜੀ।
ਬਾਕੀ ਮੌਕੇ ਤੇ ਕਰ ਦੋਗੇ ਮਾਣ ਤਾਣ?
ਹਾਂ ਜੀ, ਮੌਕੇ ਤੇ ਮਾਣ ਤਾਨ ਹੋ ਜੂਗਾ।
ਠੀਕ ਆ ਵੀਰੇ, ਤੇ ਆਪਣਾ ਵੀਰੇ ਵਪਾਰ ਦਾ ਕੰਮ?
ਵਪਾਰ ਦਾ ਕੰਮ।
ਠੀਕ ਆ ਵੀਰੇ, ਆ ਤੀਜੇ ਨੰਬਰ ਵਾਲਾ ਵੀ ਦੱਸ ਦਿਓ।
ਖੋਲੀ ਬਾਈ।
ਇਹ ਕਿੰਨਾ ਟਾਈਮ ਹੋ ਗਿਆ ਵੀਰੇ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 10 ਦਿਨ ਹੋ ਗਏ ਜੀ।
ਠੀਕ ਆ ਬਾਈ।
ਇਹਦੇ ਨੀਚੇ ਥੱਲੇ 18 ਲੀਟਰ ਦੁੱਧ ਹੈ ਜੀ।
18 ਲੀਟਰ ਦੁੱਧ ਤਿਆਰ ਆ ਵੀਰੇ। ਮਗਰ ਬੱਚਾ ਕੀ ਆ, ਕੱਟੀ?
ਮਗਰ ਇਹਦੇ ਮਗਰ ਹੀ ਕੱਟੀ ਹੈ ਜੀ।
ਠੀਕ ਆ ਵੀਰੇ। ਦੇਖੋ ਬਾਈ, ਆਡਰ ਕੁਆਲਿਟੀ ਮੱਝ ਦੀ, ਥਣ ਲੇਵਾ ਚੈੱਕ ਕਰ ਲਓ ਵੀਰੇ, ਬਹੁਤ ਸੋਹਣਾ। ਸਿੰਗ ਸੁੰਗ ਵੀਰੇ ਬਹੁਤ ਵਧੀਆ ਮੱਝ ਦਾ, ਬਹੁਤ ਵੱਡੀ ਮੱਝ ਆ ਬਾਈ, ਦੁੱਧ ਦੇਣ ਵਾਲੀ ਆ ਠੰਡ 'ਚ। ਦੇਖੋ। ਮੋੜ ਲੈ ਵੀਰੇ।
ਦੇਖੀ ਬਾਈ, ਦੇਖੀ, ਦੇਖੀ।
ਹਾਂਜੀ, ਹੋਰ ਲੈ ਲੈ।
ਬੰਨ ਦੇ ਬਈ।
ਕੀ ਰੇਟ ਹੈ ਵੀਰੇ ਇਹਦਾ ਮੰਗਦੇ?
ਇਹਦਾ 1,85 ਹੈ ਜੀ।
ਇਹਦਾ 1,85 ਮੰਗਦੇ ਆ ਵੀਰੇ। ਵੀਰੇ, ਆ ਮੱਝ ਲੈ ਕੇ ਆਇਆ ਬਾਈ। ਬਾਈ, ਕਿਹੜਾ ਪਿੰਡ ਆਪਣਾ?
ਖੁੱਡੀ ਕਲਾਂ ਜੀ।
ਠੀਕ ਆ ਵੀਰੇ, ਆਪਣਾ ਵਪਾਰ ਦਾ ਕੰਮ ਆ ਵੀਰੇ?
ਨਹੀਂ, ਘਰੇਲੂ।
ਠੀਕ ਆ ਵੀਰੇ, ਘਰੇਲੂ ਘਰੇਲੂ ਜਾਨਵਰ ਵੇਚਦੇ ਆ ਬਾਈ, ਇੱਕ ਲੈ ਲੈਂਦੇ, ਇੱਕ ਵੇਚ ਦਿੰਦੇ ਆ। ਬਾਈ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ ਮੱਝ ਨੂੰ?
ਇਹਨੂੰ ਬਾਈ 25 ਦਿਨ ਹੋ ਗਏ।
ਕਿੰਨਵੇਂ ਸੂਏ ਵੀਰੇ ਇਹ?
ਦੂਜੇ।
ਦੂਜੇ ਸੂਏ ਝੋਟੀ ਆ। ਮਗਰ ਕੀ ਆ ਵੀਰੇ ਇਹਦੇ?
ਮਗਰ ਕੱਟਾ ਵਾ।
ਮਗਰ ਹੈਗਾ ਵੀਰੇ ਕੱਟਾ। ਇਹਨੂੰ ਮਾੜਾ ਤੋਰ ਕੇ ਦਿਖਾ ਦਿਓ ਜੀ। ਬਈ ਅਡਰ ਕੁਆਲਿਟੀ ਕਰ ਲਓ ਚੈੱਕ ਮੱਝ ਦੀ, ਬਹੁਤ ਸੋਹਣੀ ਮੱਝ ਆ ਵੀਰੇ। ਮੋੜ ਲੈ ਵੀਰੇ।
ਬਾਬਾ, ਉਹ ਕਿੰਨੀ ਦੇ ਕੇ ਸਾਈ? 500, 500 ਦੇ ਕੇ 500।
ਦੇਖ ਵੀਰੇ ਕੱਟ ਦੀ ਕੰਡੀਸ਼ਨ ਵੀਰੇ, ਸੋਹਣੀ ਸੁਣਾ। ਇਹਦਾ ਕਿੰਨੀ ਡਿਮਾਂਡ ਆ ਵੀਰੇ ਇਹਦੀ?
ਇਹ 1.5 ਲੱਖ ਆ ਬਾਈ।
1.5 ਲੱਖ ਨਾਲ। ਦੁੱਧ ਕਿੰਨਾ?
ਦੁੱਧ 15 ਲੀਟਰ।
ਤਿਆਰ ਆ ਵੀਰੇ?
ਜਮਾ ਜੀ।
15 ਲੀਟਰ ਬਾਈ ਕਹਿੰਦਾ ਤਿਆਰ ਆ ਵੀਰੇ, ਤੇ 1.5 ਲੱਖ ਦੀ ਡਿਮਾਂਡ ਕਰਦੇ ਆ ਵੀਰੇ।
160 ਆ ਜੀ।
ਦੇਖੋ ਵੀਰੇ, ਬਹੁਤ ਸੋਹਣੀ ਚੰਗੀ ਮੱਝ ਆ ਵੀਰੇ।
160।
ਆ ਬਾਈ ਵੀਰੇ ਲੈ ਕੇ ਪਹੁੰਚਾ ਝੋਟੀ। ਬਾਈ, ਕਿਹੜੇ ਪਿੰਡ ਆ?
ਬਰਨਾਲੇ ਤੋਂ ਜੀ।
ਠੀਕ ਆ ਜੀ, ਜ਼ਿਲ੍ਹਾ ਬਰਨਾਲਾ ਖਾਸ ਹੀ ਆਪਣਾ?
ਖਾਸ ਬਰਨਾਲਾ ਜੀ।
ਠੀਕ ਆ ਜੀ, ਕਿੰਨਵੇਂ ਸੂਏ ਝੋਟੀ?
ਇਹ ਤੀਜੇ ਸੂਏ ਸੂਈ ਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 6-7 ਦਿਨ ਹੋ ਗਏ ਸੂਈ ਨੂੰ।
ਮਗਰ ਕੀ ਆ ਵੀਰੇ ਇਹਦੇ?
ਮਗਰ ਕੱਟੀ ਆ।
ਮਗਰ ਕੱਟੀ ਆ, 6-7 ਦਿਨ ਹੋ ਗਏ।
ਪਿਓਰ ਮੋਹਰਾ ਨਸਲ ਆ ਗਈ।
ਠੀਕ ਆ ਵੀਰੇ।
ਦੇਖ ਲੈ, ਪਤਲਾ ਮੂੰਹ ਹੈਗਾ।
ਠੀਕ ਆ ਜੀ।
ਤੇ ਪੂਛ ਆ ਗੋਡਿਆਂ ਤੇ ਕਹਿ ਦੇ।
ਠੀਕ ਆ ਜੀ। ਤੇ ਬੌਲਾ ਕਿੰਨਾ ਕੱਢਿਆ ਜੀ ਇਹਨੇ?
ਬੌਲਾ ਦੇ ਥੱਲੇ 7-8 ਕਿਲੋ ਸੀਗਾ, ਇਸ ਟਾਈਮ ਇਹਦੇ ਥੱਲੇ 12 ਕਿਲੋ ਦੁੱਧ ਤਿਆਰ ਆ।
ਠੀਕ ਆ ਜੀ, ਮਾੜਾ ਤੋਰ ਕੇ ਦਿਖਾ ਦਿਓ ਜੀ। ਬਈ ਅਡਰ ਕੁਆਲਿਟੀ 'ਚ ਬਹੁਤ ਚੰਗੀ ਹੈ ਝੋਟੀ। ਦੇਖ ਲਓ ਬਾਈ, ਥਣ ਥੁਣ ਚੈੱਕ ਕਰ ਲਓ ਵੀਰੇ, ਬਹੁਤ ਸੋਹਣਾ ਥਣ ਲੱਗਿਆ ਹੋਇਆ ਝੋਟੀ ਨੂੰ। ਦੇਖੋ ਵੀਰੇ।
ਇੱਥੇ ਲਿਖਾਈ ਵਾਲੇ ਉੱਥੇ ਖੜਾ ਮੈਂ, ਮੈਨੂੰ
ਮੂੰਹ ਮਾ ਬਹੁਤ ਸੋਹਣਾ ਬਾਈ ਝੋਟੀ ਦਾ, ਸੋਹਣੀ ਸੁਨੱਖੀ ਝੋਟੀ ਆ ਵੀਰੇ। ਕੀ ਡਿਮਾਂਡ ਕਰਦਾ ਬਾਈ ਇਹਦੀ?
ਮੁੱਲ 1,60 ਜੀ।
1,60। ਨੰਬਰ ਬੋਲ ਦਿਓ ਵੀਰੇ ਆਪਣਾ।
9456।
9456।
13202।
13202।
2 ਜੀ।
ਠੀਕ ਆ ਵੀਰੇ, ਹੋਰ ਵੀ ਆਪਣੇ ਕੋਲੋਂ ਜਾਨਵਰ ਮਿਲ ਜਾਂਦਾ ਬਾਈ?
ਇੱਕ ਮੱਝ ਹੋਰ ਹੈ, ਜਿਹਦਾ ਮਹੀਨੇ ਰਹਿੰਦਾ ਸੀ।
ਠੀਕ ਆ ਜੀ। ਆ ਬਾਈ ਵੀਰੇ ਮੱਝ ਲੈ ਕੇ ਪਹੁੰਚਿਆ ਬਾਈ। ਬਾਈ ਕਿਵੇਂ, ਕਿੱਥੋਂ ਆਏ ਹੋ ਵੀਰੇ?
ਜੈਤੋ ਮੰਡੀ।
ਠੀਕ ਆ ਜੀ, ਕਿੰਨਵੇਂ ਸੂਏ ਮੱਝ? ਤੀਜੇ ਸੂਏ ਸੂਈ ਆ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
5-6 ਦਿਨ ਹੋ ਗਏ।
5-6 ਦਿਨ ਹੋ ਗਏ। ਮਗਰ ਕੀ ਹੈ ਜੀ?
ਕੱਟੀ ਹੈ।
ਠੀਕ ਹੈ ਜੀ। ਤੇ ਕਿੰਨਾ ਬੋਲਾ ਕੱਢਿਆ ਬਈ ਮੱਝ ਨੇ?
ਮੈਂ ਤਾਂ ਲੈਗਾ 16-17 ਕਿਲੋ ਬੋਲਾ।
ਠੀਕ ਹੈ ਜੀ। ਤੇ ਕੀ ਉਮੀਦ ਕਰਦੇ ਹੋ ਵੀ ਕਿੰਨੇ, ਘਰ ਦੀ ਹੋਈ ਮੱਝ ਆ ਕਿ ਬਾਈ ਲਈ ਆਪਾਂ?
ਇਹ ਲਈ ਹੈ, 22 ਕਿਲੋ ਦੁੱਧ ਦਾ ਰਿਕਾਰਡ ਹੈ।
ਠੀਕ ਹੈ ਜੀ, ਮਾੜੀ ਤੋਰ ਕੇ ਦਿਖਾ ਦਿਓ ਜੀ ਮੱਝ। ਬਹੁਤ ਵੱਡੀ ਮੱਝ ਆ ਬਾਈ, ਸੋਹਣੀ ਸੁਨੱਖੀ ਮੱਝ ਆ। ਮਗਰ ਹੈਗੀ ਆ ਬਾਈ ਕੱਟੀ। ਥਣ ਲੇਵਾ ਚੈੱਕ ਕਰ ਲਓ ਬਾਈ ਮੱਝ ਦਾ, ਦੇਖੋ।
ਦੇਖੋ ਬਾਈ, ਬਹੁਤ ਸੋਹਣੀ ਬਾਈ, ਬਹੁਤ ਵੱਡੀ ਮੱਝ ਆ ਬਾਈ, ਕੱਦ ਵਿੱਡ ਬਹੁਤ ਆ ਬਾਈ ਮੱਝ ਦਾ। ਬਾਈ ਕਹਿੰਦਾ ਬਾਈ 22 ਕਿਲੋ ਦੁੱਧ ਦਾ ਰਿਕਾਰਡ ਆ ਵੀਰੇ। ਕੀ ਮੁੱਲ ਆ ਬਾਈ ਇਹਦਾ?
ਹੋਰ ਰੇਸ਼ਮ, ਕੀ ਹਾਲ ਆ ਬਾਈ?
ਕੀ ਮੁੱਲ ਕਰਦੇ ਹੋ ਵੀਰੇ ਇਹਦਾ?
ਇਹਦਾ ਦੋ ਵੀਹ ਮੰਗਦੇ।
ਦੋ ਵੀਹ ਮੁੱਲ ਆ ਵੀਰੇ।
ਆ ਜਾ, ਆ ਜਾ।
ਦੋ ਵੀਹ ਮੁੱਲ ਕਰਦੇ ਆ ਵੀਰੇ ਬਾਈ। ਬਾਕੀ ਵੀਰੇ ਨੰਬਰ ਬੋਲ ਦਿਓ ਆਪਣਾ।
81465 ਜੀ।
81465।
77678।
77678, ਠੀਕ ਹੈ। ਆ ਮੱਝ ਵੀਰੇ ਆ ਬਾਈ ਲੈ ਕੇ ਪਹੁੰਚਿਆ। ਬਾਈ ਦੁਬਾਰੇ ਉਹ ਕਿਹੜੇ ਪਿੰਡ ਤੋਂ ਆ?
ਦੂਜਾ ਸੂਆ ਝੋਟੀ, ਜੈਤੋ ਮੰਡੀ।
ਠੀਕ ਆ ਵੀਰੇ। ਤੇ ਬਾਈ ਕਿਵੇਂ ਸੂਈ ਝੋਟੀ?
ਦੂਜੇ ਸੂਏ ਸੂਈ ਹੈ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਕੱਲ੍ਹ ਹੀ ਸੂਈ ਹੈ।
ਠੀਕ ਆ, ਮਗਰ ਕੀ ਆ ਵੀਰੇ?
ਕੱਟੀ ਦਿੱਤੀ ਹੈ।
ਮਗਰ ਕੱਟੀ ਆ ਬਾਈ। ਕਿੰਨਾ ਬੋਲਾ ਕੱਢਿਆ ਵੀਰੇ?
10 ਕਿਲੋ।
10 ਕਿਲੋ ਦਾ ਥੱਲੋਂ ਬੋਲਾ ਕੱਢਿਆ ਬਾਈ ਨੇ। ਬਾਈ ਚੈੱਕ ਕਰ ਲਓ, ਬਹੁਤ ਸੋਹਣੀ। ਠੀਕ ਆ ਵੀਰੇ, ਤੇ ਮਾੜੀ ਤੋਰ ਕੇ ਦਿਖਾਇਓ ਵੀਰੇ। ਮੱਝ ਇਹ ਵੀ ਬਹੁਤ ਚੰਗੀ ਆ ਬਾਈ, 15-16 ਲੀਟਰ ਤੇ ਜਾਊ ਬਾਈ। 10 ਕਿਲੋ ਬੋਲਾ ਕੱਢਿਆ ਬਾਈ ਕਹਿੰਦੇ। ਕੀ ਰੇਟ ਕਰਦੇ ਹੋ ਵੀਰੇ ਇਹਦਾ?
ਇਹਦਾ 170।
170 ਬਾਈ ਨੋਟ ਕਰ। ਬਾਈ ਨੰਬਰ ਬੋਲ ਦਿਓ ਦੁਬਾਰੇ।
81465 77678।
81465।
77678।
77678। ਕਰੋ ਵੀਰੇ ਬਾਈ ਨਾਲ ਕਨੈਕਟ। ਵੀਰੇ ਲੈ ਕੇ ਪਹੁੰਚੋ ਝੋਟੀ ਵੀਰੇ। ਬਾਈ ਕਿਹੜੇ ਪਿੰਡ ਤੋਂ ਆਏ ਹੋ? ਫੂਲਾ ਪਿੰਡ ਵੀਰੇ। ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ? ਜ਼ਿਲ੍ਹਾ ਬਠਿੰਡਾ ਵੀਰੇ ਪੈਂਦਾ। ਤੇ ਝੋਟੀ ਕਿਵੇਂ ਸੂਈ?
ਦੂਜਾ ਸੂਆ ਸੂਈ ਹੈ।
ਠੀਕ ਹੈ ਜੀ, ਮਗਰ ਕੀ ਹੈ ਇਹ?
ਮਗਰ ਕੱਟੀ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਅੱਜ ਛੇਵਾਂ ਦਿਨ ਹੈ।
ਠੀਕ ਆ, ਕਿੰਨਾ ਬੋਲਾ ਕੱਢਿਆ ਜੀ ਥੱਲੋਂ?
ਹੈਗਾ ਜੀ 14 ਕਿਲੋ।
14 ਕਿਲੋ ਦੁੱਧ। ਤੇ ਆਪਣੇ ਘਰ ਦੀ ਹੋਈ ਜੀ?
ਘਰ ਦੀ, ਘਰ।
ਕੀ ਉਮੀਦ ਕਰਦੇ ਹੋ ਵੀ ਕਿੰਨੇ ਦੁੱਧ ਤੇ ਜਾਊ ਵੀਰੇ?
ਦੁੱਧ ਦਾ ਦੇ ਦੂ 20 ਕਿਲੋ।
ਠੀਕ ਆ ਵੀਰੇ, ਮਾੜੀ ਤੋਰ ਕੇ ਦਿਖਾਇਓ ਬਾਈ।
20 ਤੋਂ ਬਾਹਰ ਹੀ ਚੱਲੂ।
ਅਡਰ ਕੁਆਲਿਟੀ ਚੈੱਕ ਕਰੋ ਮੱਝ ਦੀ, ਬਹੁਤ ਚੰਗੀ ਬੈੱਡ ਬਾਡੀ ਵਾਲੀ ਬਾਈ, ਬਹੁਤ ਚੰਗੀ ਮੱਝ ਆ ਜੀ। 20 ਕਿਲੋ ਦੁੱਧ ਦਊ ਬਾਈ ਕਹਿੰਦਾ ਆਰਾਮ ਨਾਲ, ਘਰ ਦੀ ਮੱਝ ਆ ਬਾਈਆਂ ਦੀ। ਮੋੜ ਲਿਓ। ਸੋਹਣੀ ਸੁਨੱਖੀ ਮੱਝ ਆ ਵੀਰੇ।
ਕੀ ਡਿਮਾਂਡ ਕਰਦੇ ਹੋ ਵੀਰੇ ਇਹਦੀ?
220।
ਦੋ ਵੀ ਡਿਮਾਂਡ ਕਰਦੇ। ਬਾਈ, ਨੰਬਰ ਬੋਲ ਦਿਓ ਆਪਣਾ।
ਨੰਬਰ 94650 54497।
94650।
54497।
54497। ਕਰੋ ਵੀਰੇ ਬਾਈ ਨਾਲ ਕਨੈਕਟ। ਆ ਬਾਈ ਵੀਰੇ ਮੱਝ ਲੈ ਕੇ ਪਹੁੰਚਿਆ ਬਾਈ, ਬਹੁਤ ਚੰਗੀ।
ਝੋਟੀ ਦੇਖ ਲਓ ਭਾਵੇਂ ਦੀ ਇਹੀ ਦਾ ਲਾ ਲੈ ਚਾਓ।
ਬਾਈ, ਕਿਹੜਾ ਪਿੰਡ ਆਪਣਾ? ਠੀਕ ਆ ਬਾਈ, ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਹੈ?
ਜ਼ਿਲ੍ਹਾ ਕਿਹੜਾ ਪੈਂਦਾ?
ਬਠਿੰਡਾ ਬਾਈ।
ਠੀਕ ਆ ਵੀਰੇ, ਆ ਝੋਟੀ ਕਿਵੇਂ ਸੂਏ ਬਾਈ?
ਇਹ ਹੈਗੀ ਆ ਬਾਈ ਦੂਜੇ ਸੂਏ।
ਦੂਜੇ ਸੂਏ ਝੋਟੀ। ਕਿੰਨਾ ਟਾਈਮ ਹੋਇਆ ਬਾਈ ਸੂਈ ਨੂੰ?
ਇਹਨੂੰ ਹੋ ਗਿਆ ਹੋਣਗੇ ਬਾਈ 10 12 ਦਿਨ।
10-12 ਦਿਨ। ਮਗਰ ਕੀ ਆ ਬਾਈ ਇਹਦੇ?
ਮਗਰ ਕੱਟਾ ਬਾਈ।
ਮਗਰ ਕੱਟਾ। ਮਾੜੀ ਤੋਰੀ ਵੀਰੇ।
ਕੀ ਮੁੱਲ ਆ ਬਈ ਇਹਦਾ?
ਤੋਰੀ ਬਾਈ, ਤੋਰੀ।
ਕਿਵੇਂ ਸੂਏ ਜੀ?
ਮੋੜ ਲਿਆ। ਲੈ ਲੈ।
ਕਿੰਨੇ ਕਿੰਨੇ ਦੇਣੀ ਸੱਚੋ ਦੱਸ।
ਬਾਈ, ਕੀ ਕੀ ਡਿਮਾਂਡ ਕਰਦੇ ਹੋ ਤੇ?
ਇਹਦਾ ਬਾਈ 170 ਮੰਗਦੇ ਆ।
ਠੀਕ ਆ ਬਾਈ, ਦੁੱਧ ਕਿੰਨਾ ਹੈ ਥੱਲੇ?
ਦੁੱਧ 14 ਲੀਟਰ ਤਿਆਰ ਆ ਬਾਈ।
ਠੀਕ ਆ ਬਾਈ, ਤੇ ਨੰਬਰ ਬੋਲ ਦੇ ਆਪਣਾ।
ਨੰਬਰ 9889901050 ਬਾਈ।
ਦੁਬਾਰੇ ਬੋਲੀ ਇੱਕ ਵਾਰੀ।
9889901050।
ਠੀਕ ਆ ਵੀਰੇ, ਬਹੁਤ ਚੰਗੀ ਬਾਈ ਮੱਝ ਆ ਦੇਖ। ਮਗਰ ਬਾਈ ਹੈਗਾ ਕੱਟਾ।
ਪੂਰੀ ਸ਼ਰਾਮ ਹੈ। ਓਕੇ, ਇੱਕ ਨੰਬਰ।
ਆ ਬਾਪੂ ਵੀਰੇ ਮੱਝ ਲੈ ਕੇ ਆਇਆ ਮੰਡੀ ਤੇ। ਬਾਪੂ, ਕਿਹੜਾ ਪਿੰਡ ਆਪਣਾ?
ਪਿੰਡ ਕੋਟ ਸਮੀਰਾ ਪੁੱਤ।
ਕੋਟ ਸੁਖੀਆ?
ਕੋਟ ਸਮੀਰਾ।
ਕੋਟ ਸਮੀਰਾ, ਠੀਕ ਆ ਵੀਰੇ। ਜ਼ਿਲ੍ਹਾ ਕਿਹੜਾ ਪੈਂਦਾ ਆਪਣਾ?
ਬਠਿੰਡਾ।
ਠੀਕ ਆ। ਕਿਵੇਂ ਸੂਆ ਮੱਝ?
ਇਹ ਦੂਜਾ ਸੂਆ ਝੋਟੀ ਹੈ।
ਦੂਜਾ ਸੂਆ ਝੋਟੀ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ 19 ਤਰੀਕ ਦੀ ਸੂਈ ਹੈ, 11 12 ਦਿਨ ਹੋ ਗਏ।
ਠੀਕ ਆ, ਮਗਰ ਕੀ ਆ?
ਮਗਰ ਕੱਟਾ।
ਮਾੜਾ ਤੋਰ ਕੇ ਦਿਖਾਈ।
ਹਾਂ, ਚਾਰ ਉੱਪਰ ਕਾਹੀ ਤੈਨੂੰ 500 ਛੋਟ ਕਰ।
ਦੇਖੋ ਬਾਪੂ, ਬਹੁਤ ਚੰਗੀ ਮੱਝ ਹੈਗੀ। ਕਿੰਨਾ ਦੁੱਧ ਆ ਬਾਪੂ ਇਹ ਥੱਲੇ?
ਦੁੱਧ 12 ਲੀਟਰ ਹੈ ਪੁੱਤ ਇਹ।
12 ਲੀਟਰ ਤਿਆਰ ਆ। ਠੀਕ ਆ, ਕੀ ਡਿਮਾਂਡ ਕਰਦੇ ਦੀ?
ਇਹਦਾ 140 ਹੈ ਜੀ।
140। ਨੰਬਰ ਬੋਲ ਦੇ ਆਪਣਾ।
94639।
94639।
36857।
36857। ਠੀਕ ਹੈ। ਇੱਕ ਆਹ ਮੱਝ ਲੈ ਕੇ ਆਇਆ ਬਾਪੂ।
ਇਹ ਵੀ ਦੂਜਾ ਸੂਆ।
ਰੋਕ ਲਾ ਬਾਪੂ। ਆ ਕਿਵੇਂ ਸੂਈ ਝੋਟੀ?
ਇਹ ਵੀ ਦੂਜਾ ਸੂਆ ਪੁੱਤ।
ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਇਹ 21 ਤਰੀਕ ਦੀ ਸੂਈ ਹੈ।
ਠੀਕ ਆ, ਇਹਦੇ ਥੱਲੇ ਕਿੰਨਾ ਬੋਲਾ ਕੱਢੇ ਥੱਲੋਂ?
ਇਹਦਾ ਬੋਲਾ ਹੁਣ ਇਸ ਟਾਈਮ 15 ਲੀਟਰ ਦੁੱਧ ਤਿਆਰ ਹੈਗਾ।
15 ਲੀਟਰ ਦੁੱਧ ਤਿਆਰ ਆ।
ਹਾਂ ਹਾਂ ਹਾਂ, ਵਧੂਗੀ।
ਠੀਕ ਆ, ਵਧੂਗੀ ਮਾੜਾ ਮੋਟਾ ਹੋਰ? ਠੀਕ ਆ ਬਾਪੂ, ਤੋਰੀ ਮਾੜਾ ਜਿਹਾ। ਦੇਖ ਬਾਈ, ਬਹੁਤ ਵੱਡੀ ਮੱਝ ਆ ਵੀ। ਦੇਖੋ ਬਾਈ, ਕਰੋ ਚੈੱਕ।
ਕਿੰਨਾ ਮੁੱਲ ਕਰਦਾ ਬਾਪੂ ਇਹਦਾ?
ਇਹਦਾ 170 ਹਫਤਾ।
170, ਠੀਕ ਆ। ਨੰਬਰ ਦੁਬਾਰੇ ਬੋਲੀ ਆਪਣਾ।
94639।
94639।
36857।
36857, ਠੀਕ ਹੈ ਜੀ। ਆ ਮੱਝ ਲੈ ਕੇ ਪਹੁੰਚਿਆ ਵੀਰੇ ਆ ਬਾਈ। ਤੇ ਬਾਈ, ਕਿਹੜਾ ਪਿੰਡ ਆਪਣਾ?
ਪਿੰਡ ਸਾਡਾ ਮੌਚੜ ਸਿੰਘ ਬਾਈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਠੀਕ ਆ ਬਾਈ। ਆ ਮੱਝ ਕਿਵੇਂ ਸੂਇਆ ਵੀਰੇ?
ਦੂਜੇ ਸੂਏ ਝੋਟੀ ਆ ਬਾਈ।
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 8 ਦਿਨ ਹੋ ਗਏ ਜੀ ਸੂਈ ਨੂੰ, ਜੈਡ ਬਲੈਕ ਹੈ।
ਜੈਡ ਬਲੈਕ। ਮਗਰ ਕੀ ਆ ਬਾਈ?
ਮੁਰਾ ਨਸਲ ਦੀ ਪਿਓਰ, ਮਗਰ ਕੱਟਾ ਜੀ।
ਮਗਰ ਕੱਟਾ, ਠੀਕ ਆ ਬਾਈ। ਕਿੰਨਾ ਬੋਲਾ ਤਿਆਰ ਹੈ ਥੱਲੇ?
ਬੋਰਾ 12 ਲੀਟਰ ਬਾਈ।
ਠੀਕ ਆ। ਦੁੱਧ ਕਿੰਨੇ ਜਾਂ ਉਮੀਦ ਕਿੰਨੀ ਆ?
ਉਮੀਦ ਇਹਦੀ ਹੈਗੀ 17 ਲੀਟਰ ਦੀ ਬਾਈ।
ਠੀਕ ਆ। ਲਈ ਠੀਕ ਆ।
ਪਹਿਲੇ ਸੂਏ 13 ਲੀਟਰ ਦੁੱਧ ਕਰ ਦੇ।
ਕਰਦੀ ਆ? ਠੀਕ ਆ ਬਾਈ, ਤੋਰ ਕੇ ਦਿਖਾਈ। ਦੇਖੋ ਬਾਈ, ਅਡਰ ਕੁਆਲਿਟੀ ਬਾਈ ਚੈੱਕ ਕਰ ਲਓ ਮੱਝ ਦੀ। ਦੇਖੋ ਬਾਈ, ਬਹੁਤ ਚੰਗੀ ਝੋਟੀ ਆ। ਕਿੰਨੀ ਡਿਮਾਂਡ ਕਰਦੇ ਹੋ ਵੀਰੇ ਇਹਦੀ?
ਇਹਦੀ 2,10,000 ਰੁਪਏ ਡਿਮਾਂਡ ਕਰਦੇ ਆ ਬਾਈ।
ਠੀਕ ਆ ਬਾਈ, ਮੌਕੇ ਤੇ ਬਾਕੀ ਮਾਣ ਤਾਨ ਕਰ ਦੋ।
ਮਾਨਤਾਨ ਕਰ ਦਾਂਗੇ ਬਾਈ।
ਬਾਈ, ਨੰਬਰ ਬੋਲ ਦੇ ਆਪਣਾ।
98780 27 27459।
98780। 27459, ਠੀਕ ਆ ਵੀਰੇ। ਦੇਖੋ ਬਾਈ।